Please give a big hand to our organizing secretary, Comrade ISACG. Pensioner दिवस के मौके पर उपलक्ष्य में ये जो जब ज्वाइन किया था कॉमरेड गुरुमूर्ति जी ने, जब ये यूनिट खड़ा करा था युवा सामूहिक हमारा प्रयास है, जितनी अधिक सदस्यता हम जो है इसी जो ग्रेट जो लीडरशिप है, ऑर्गेनाइजेशन है, एआईआईपी जो है जदोजहद आंदोलन का हिस्सा बनने वाला नहीं है। ये हमारी ड्यूटी है, हमारा कर्तव्य है।
ਇਹ ਜੋ ਪੈਨਸ਼ਨਰ ਡੇ ਹੈ, ਇਹ ਹਰ ਸਾਲ 17 ਦਸੰਬਰ 1982 ਤੋਂ, ਜਦੋਂ ਕਿ ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਹੋਈ ਸੀ ਕਿ ਜਿਹੜੀ ਪੈਨਸ਼ਨ ਹੈਗੀ ਆ ਉਹ ਸਾਡਾ ਹੱਕ ਹੈ, ਇਹ ਅਸੀਂ ਭੀਖ ਨਹੀਂ ਮੰਗਦੇ, ਅਸੀਂ ਨੌਕਰੀ ਕੀਤੀ ਇੰਡਸਟਰੀ ਦੇ ਵਿੱਚ, ਪੈਨਸ਼ਨ ਜੋ ਹੈ ਸਾਨੂੰ ਮਿਲਣੀ ਚਾਹੀਦੀ ਹੈ। ਤੇ ਉਹ ਜਿਹੜਾ ਕੇਸ ਸੀਗਾ ਡੀਐਸ ਨਕਾਰਾ ਕੇਸ, 17 ਦਸੰਬਰ 1982 ਨੂੰ ਸੁਪਰੀਮ ਕੋਰਟ ਨੇ ਜਿਹਦੀ ਜੱਜਮੈਂਟ ਦਿੱਤੀ ਸੀ, ਉਹਦੀ ਇੰਪਲੀਮੈਂਟੇਸ਼ਨ ਇੰਡਸਟਰੀ ਦੇ ਵਿੱਚ ਅਜੇ ਪੈਂਡਿੰਗ ਰੱਖੀ ਗਈ ਹੈ, ਇਹ ਕਹਿ ਕੇ ਕਿ this is not applicable to this industry. So from that day onward ਪੂਰੇ ਦੇਸ਼ ਦੇ ਵਿੱਚ ਜਿਹੜੇ ਪੈਨਸ਼ਨਰ ਹੈ, ਇੰਸ਼ੋਰੈਂਸ ਪੈਨਸ਼ਨਰ ਹੈ, ਉਹ ਇਸ ਡੇ ਨੂੰ ਐਜ਼ ਏ ਪ੍ਰੋਟੈਸਟ ਜਾਂ reminder to the government or by submitting memorandum to the ministry and concerned management. ਤੋ ਅਸੀਂ ਅੱਜ, ਕਿਉਂਕਿ ਕੱਲ੍ਹ ਦਾ ਜਿਹੜਾ ਦਿਨ ਸੀਗਾ 17 ਦਸੰਬਰ, ਉਹ ਐਤਵਾਰ ਸੀਗਾ ਤੇ ਜਿਹੜੇ ਮੈਂਬਰ ਹੈਗੇ ਆ, ਸਾਥੀ ਹੈਗੇ ਆ, ਉਹ ਅਵੇਲੇਬਲ ਨਹੀਂ ਸੀ ਹੈਗੇ, ਦੇ ਵਰ ਬਿਜ਼ੀ ਸ਼ਡਿਊਲ। ਤਾਂ ਅਸੀਂ ਇਹਨੂੰ ਅੱਜ 18 ਦਸੰਬਰ ਨੂੰ chandigarh ਆਪਣੀ ਐਸੋਸੀਏਸ਼ਨ ਵੱਲੋਂ ਆਬਜ਼ਰਵ ਕਰ ਰਹੇ ਹਾਂ। ਅਸੀਂ ਅੱਜ ਮੈਮੋਰੰਡਮ ਸਬਮਿਟ ਕਰਨ ਜਾ ਰਹੇ ਹਾਂ, duly signed by the president of the meeting, to the finance minister Shrimati Sitharaman, to remind them. ਔਰ ਅਸੀਂ ਯਾਦ ਕਰਾਉਂਦੇ ਹਾਂ ਕਿ ਜਿਹੜੇ ਸਾਡੇ ਮੁੱਦੇ ਹੈ ਜਨਰਲ ਇੰਸ਼ੋਰੈਂਸ ਪੈਨਸ਼ਨਰ ਦੇ, ਉਹ ਵਾਚ ਕੀਤੇ ਜਾਣ, ਉਹਨਾਂ ਦਾ ਧਿਆਨ ਰੱਖਿਆ ਜਾਏ। ਜਿਹੜੀਆਂ ਸਾਡੀਆਂ ਡਿਮਾਂਡ ਹੈਗੀਆਂ, ਮੰਗਾਂ ਹੈਗੀਆਂ, ਮੁੱਖ ਮੰਗਾਂ ਹੈਗੀਆਂ, ਜਿਹਦੇ ਵਿੱਚ ਕਿ ਪ੍ਰਾਈਵੇਟਾਈਜੇਸ਼ਨ ਅਸੀਂ ਨਹੀਂ ਕਰਨ ਦੇਣੀ, ਕੋਈ ਪ੍ਰਾਈਵੇਟਾਈਜੇਸ਼ਨ ਨਹੀਂ ਹੋਊਗੀ। ਪੈਨਸ਼ਨ ਅਪਡੇਸ਼ਨ ਦਾ ਮੁੱਦਾ ਹੈ ਜੀ। ਫਿਰ ਫੈਮਿਲੀ ਪੈਨਸ਼ਨ ਜਿਹੜੀ ਕਿ ਐਟ ਪ੍ਰੈਜ਼ੈਂਟ ਇਸ ਵੇਲੇ 15% ਹੈ ਸਿਰਫ, ਉਹਨੂੰ ਬਾਕੀ ਜਗ੍ਹਾ 30% ਕਰ ਦਿੱਤਾ ਗਿਆ ਬੈਂਕਾਂ ਦੇ ਵਿੱਚ, LIC ਦੇ ਵਿੱਚ, ਪਰ ਜਨਰਲ ਇੰਸ਼ੋਰੈਂਸ ਜਿਹੜਾ ਸਾਡਾ ਸੈਕਟਰ ਹੈ ਇਹਦੇ ਵਿੱਚ ਪੈਂਡਿੰਗ ਰੱਖਿਆ ਗਿਆ, ਵਿਦਆਊਟ ਐਨੀ ਐਗਰੀਡ ਕਰ ਦਿੱਤਾ ਗਿਆ, ਬਟ ਗਜ਼ਟ ਨੋਟੀਫਿਕੇਸ਼ਨ ਅਜੇ ਤੱਕ ਨਹੀਂ ਜਾਰੀ ਹੋਈ। ਤੇ ਇਹ ਅਸੀਂ ਇੱਕ ਰੈਜ਼ੋਲੂਸ਼ਨ ਪਾਸ ਕਰਾਂਗੇ ਹੁਣ ਮੀਟਿੰਗ ਦੇ ਵਿੱਚ। ਇਹ ਚਾਰ ਜਿਹੜੇ ਮੁੱਦੇ ਹੈ ਇਹ ਅਸੀਂ ਪਾਸ ਕਰਕੇ ਭੇਜਾਂਗੇ ਮੈਮੋਰੰਡਮ ਫਾਈਨਾਂਸ ਮਿਨਿਸਟਰ ਨੂੰ। ਤੇ ਇਹ ਸਾਡੇ ਕੱਲ੍ਹ 17 ਦਸੰਬਰ ਨੂੰ ਕਾਫੀ ਜਗ੍ਹਾ ਤੇ ਇਹ ਦਿਵਸ ਮਨਾਇਆ ਗਿਆ ਆਲ ਇੰਡੀਆ ਪੈਨਸ਼ਨਰ ਡੇ ਦਾ। ਉਹਨਾਂ ਨੇ ਵੀ ਫਾਈਨਾਂਸ ਮਿਨਿਸਟਰ ਮੈਡਮ ਸੀਤਾਰਮਨ ਨੂੰ ਰਿਮਾਈਂਡਰ ਭੇਜਿਆ ਹੈ, ਮੈਮੋਰੈਂਡਮ ਸਬਮਿਟ ਕੀਤਾ ਹੈ। ਅਸੀਂ ਚੰਡੀਗੜ੍ਹ ਦੀ ਜਿਹੜੀ ਰੀਜਨਲ ਯੂਨਿਟ ਹੈ, ਅਸੀਂ ਅੱਜ ਇੱਥੇ ਇਸ ਨੂੰ ਇਹ ਆਬਜ਼ਰਵ ਕਰਕੇ ਦਿਨ ਨੂੰ ਅਸੀਂ ਯਾਦ ਦਿਵਾਉਂਦੇ ਹਾਂ ਆਪਣੇ ਮੰਤਰਾਲਿਆਂ ਨੂੰ, ਫਾਈਨਾਂਸ ਮਿਨਿਸਟਰੀ ਨੂੰ ਤੇ as well as our management, ਜਿਪਸਾ ਜਿਹੜੀ ਕਿ ਬੋਡੀ ਹੈ ਚਾਰੋਂ ਕੰਪਨੀਆਂ ਦੀ, ਉਹਨਾਂ ਨੂੰ ਅਸੀਂ ਮੈਮੋਰੈਂਡਮ ਸਬਮਿਟ ਕਰਨ ਜਾ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ, ਇਹਨਾਂ ਦਾ ਜਲਦੀ ਤੋਂ ਜਲਦੀ ਇੰਪਲੀਮੈਂਟ ਕੀਤਾ ਜਾਏ।